ਉਹ ਜੁਕ ਨੀ ਹੰਡੋਂ ਨਿਕਲਦੀ ਸੀ ਵਿੰਡੋ ਤਾਂ ਇੱਕ ਹੋ ਸਕਦੀ ਹੈ ਪਰ ਪੈਨਿਕ ਹੋਏ ਨਾ ਇੱਕ ਵਾਰੀ ਵਿੰਡੋ ਚ ਵਾੜ ਕੇ ਫਿਰ ਸਭ ਬੰਦਾ ਫਸਦਾ ਉਹ ਕਹਿੰਦਾ ਨਿਕਣ ਵਾਸਤੇ ਕੋਈ ਵਿੰਡੋ ਉੱਪਰ ਰੱਖ ਦਿੰਦੇ ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ ਬਾਹਰ ਨਿਕਲ ਵਾਸਤੇ ਵਿੰਡੋ ਕਿੱਧਰ ਹੈ ਉਹ ਨੂੰ ਅੰਦਰ ਬੜਨੇ ਹੀ ਨਾ ਪਵੇ ਉਸੇ ਵਿੰਡੋ ਤੇ ਕੰਮ ਹੋ ਜਾਇਆ ਚੱਕ ਆ ਹੋ ਗਿਆ ਤੇਰਾ ਕੰਮ ਇਹਨਾਂ ਦਾ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ 35 ਨੰਬਰ ਤੇ ਆ ਕੇ ਚੱਲੋ ਕੰਮ ਐਸੇ ਮੁਲਕ ਚ ਉਹਨਾਂ ਦੇ ਕਾਨੂੰਨ ਨੇ ਅੰਬੈਸੀ ਚਲ ਜਾਓ ਤੁਸੀਂ ਅਮਰੀਕਨ ਅੰਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ ਉੱਥੇ ਕਿਵੇਂ ਸਿਸਟਮ ਹੈ ਜਾਓ ਟੋਕਨ ਲਓ ਬਹਿ ਜਾਓ ਉਹ ਕਹਿੰਗੇ 14 ਨੰਬਰ ਕਮਨ ਵਿੰਡੋ ਨੰਬਰ 7 ਚਲੋ ਜੀ 7 ਤੇ ਚਲੇ ਗਿਆ ਤੁਹਾਡਾ 17 ਹੈ 17 ਨੰਬਰ ਜੋ ਤੁਹਾਡਾ ਵਾਰੀ ਆਈ ਕਮਨ ਵਿੰਡੋ ਨੰਬਰ 9 9 ਤੇ ਜਾਂਦੇ ਆ ਉਹ ਕਹਿੰਦਾ ਓਕੇ ਆਪ ਹੈ ਤੇਰਾ ਵੀਜ਼ਾ ਦੇਣਾ ਹੈ ਨਹੀਂ ਦੇਣਾ ਚਲੋ ਉਹਨਾਂ ਦਾ ਪਰ ਰੂਲ ਤਾਂ ਹੈਗਾ ਨਾ ਇੱਕ ਆਇਆ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜੋ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਰੇ ਖੜੂ ਹਾਟ ਲਾਈਨ ਤੋੜਨ ਲਾਈਨ ਤੋੜਨ ਚਾਹ ਸੋ ਨਜ਼ਾਰਾ ਆਉਂਦਾ ਆਪਾਂ ਨੂੰ ਕੁਝ ਹੋਰ ਨੂੰ ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਐ ਅਸੀਂ ਵੀ ਆਪਣੀ ਪੁਲਿਸ ਨੇ ਹੀ ਕਿਹਾ ਹੁਣ ਪਹਿਲੀ ਕੱਟ ਕੇ ਰੱਖਿਆ ਕਰੋ ਚਲਾਨ ਬਸ ਨੰਬਰ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ ਉਹਨੇ ਜਿੰਨੇ ਚਿਰ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ ਉਹ ਹੋ ਤੁਸੀਂ ਆ ਕਹਦੇ ਕਰੋ ਉਹ ਹੁਣ ਤਾਂ ਭਰਤਾ ਬਸ ਆਹੀ ਤਰੀਕਾ ਹੋਰ ਤਰੀਕਾ ਕੋਈ ਨਹੀਂ ਉਹਦੀ ਲਾਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾ ਕਰੋ ਗੱਲ ਜੀ ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ ਉਹ ਫਿਰ ਚਲਾਨ ਤੋਂ ਕਹਾ ਲਾਲ ਕੁਝ ਕਹ ਕਹਿੰਦੇ ਨਹੀਂ ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ ਥੋੜਾ ਚਲਾਨ ਨਹੀਂ ਹੋਊ ਲੈ ਇਹ ਇਹ ਕੋਈ ਮੁੱਦਾ ਜੀ ਇਹ ਕੋਈ bizness ਹੈ ਇਹ ਕੋਈ ਰੋਡ ਮੈਪ ਹੈ ਉਸ ਕੁਬੀਰ ਬਦਲ ਕਹੀ ਜਾਂਦਾ ਸੀ ਇੱਕ ਦਿਨ ਕਹਿੰਦਾ ਸਾਡੀ ਸਰਕਾਰ ਵੇਖ ਲਓ ਤੁਸੀਂ ਮੋਟਰਸਾਈਕਲ ਦੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਏ ਲੈ ਇਹ bizness ਹੈ ਜੀ ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ ਚਾਈਨਾ ਨਾਲ ਜਾਪਾਨ ਨਾਲ ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ ਚ ਹੀ ਲੱਗੇ ਹੋਏ ਆ ਮੇਰਾ ਚਲਾਨ ਜੀ ਮੇਰਾ ਹਾਜੀ ਆਪਾਂ ਗਲਤੀਆਂ ਕਾ ਕਰਦੇ ਚਲਾਨ ਕਿਉਂ ਹੋ ਜੂਏ ਕਿਵੇਂ ਹੋ ਜੂਏ ਚਲਾਨ ਆਪਣੇ ਦੇਖ ਲਓ ਤੁਸੀਂ ਕਿੰਨਾ ਚਲੋ ਹੁਣ ਤਾਂ ਆਪਣੇ ਪੰਜਾਬ ਚ ਵੀ ਇਦਾਂ ਕਰ ਲਿਆ ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋ ਹੋਊਗੀ ਉਧਰੋਂ ਖੜਾ ਆ ਕੇ ਤਾਂ ਕੰਬਣ ਲੱਗ ਜਾਂਦੇ ਸੀ ਵੀ ਅੱਗੇ ਜਾਣਾ ਔਖਾ ਹੋਊਗਾ ਜੇ ਚੰਡੀਗੜ੍ਹ ਆਈ ਉਹ ਚੰਡੀਗੜ੍ਹ ਦੇ ਕਿਹੜੇ ਕੋਈ ਕੁੱਟਦੇ ਮਾਰਦੇ ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ ਆਪਣੇ ਕੋਲ ਹੈ ਹੀ ਡੰਡੇ ਹੁੰਦੇ ਆ ਇਹਨਾਂ ਕੋਲ ਡੰਡੇ ਹੀ ਨਹੀਂ ਇਹਨਾਂ ਕੋਲ ਪੈਨ ਹੈ ਉਹ ਬਹੁਤ ਖਤਰਨਾਕ ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ ਕਲਮ ਦੀ ਮਾਰ ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉੱਦੇ ਲਾਲਬੱਤੀ ਨਾਲ ਲੰਗਦੇ ਆ ਤਿੰਨ ਦਿਨ ਬਚ ਜਾਂਦੇ ਆਪਣੇ ਡੰਡੇ ਦਾ ਕੀ ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ ਨੀਂਦ ਜੀ ਪੈਂਦਾ ਹੋਣਾ ਇਹ ਕਿਹੜੀ ਗੱਲ ਹੈ ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਹੈ ਜੀ ਛੋਟੇ ਹੁੰਦਿਆਂ ਮਾਂ ਘੁੱਟਦੀ ਐ ਥੋੜਾ ਜਿਹਾ ਵੱਡੇ ਹੋਏ ਬਾਪੂ ਘਟਣ ਲੱਗ ਜਾਂਦਾ ਫਿਰ ਜੋ ਆਕਾਂ ਚ ਜਦੋਂ ਖੇਡਦੇ ਆ ਉਹ ਜੋ ਆ ਕੇ ਇੱਕ ਅੱਧਾ ਲਾ ਜਾ ਲਾਜ ਹੁੰਦਾ ਜਾਂ ਆਪਾਂ ਲਾ ਦਿੰਨੇ ਆ ਸਕੂਲ ਭੇਜਦੇ ਨੇ ਮਾਪੇ ਕੁੱਟਣ ਲੱਗ ਜਾਂਦੇ ਕਾਲਜ ਜਾਂਦੇ ਨੇ ਕਲੈਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ ਬਸਾਂ ਨੂੰ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ ਜਾਂ ਫਿਰ ਕਾਲਜ ਆਪਸ ਵਿੱਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ ਥੋੜੇ ਹੋਰ ਵੱਡੇ ਉਹਨੇ ਫੜਸ ਕੁੱਟਣ ਲੱਗ ਜਾਂਦੀ ਹੈ ਵਿਆਹ ਹੋਣ ਲਾਇ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਦੂਗਾ ਜਵਾਕ ਹੋਏ ਨੇ ਉਹ ਕੁੱਟਣ ਲੱਗ ਜਾਂਦੇ ਨੇ ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ ਤਾਂ ਦੋ ਥੱਪੜ ਵਾਲਾ ਕਿਹੜੀ ਗੱਲ ਹੀ ਕਰੀ ਪਰ ਆ ਕਲਮ ਨਾ ਚਲਾਈ ਕਲਮ ਦਾ ਜ਼ਮਾਨਾ ਜਨਾਬ ਕਲਮ ਚੱਕੋ ਹੱਥ ਨਾ ਚੱਕੋ ਕਲਮ ਚੱਕੋ ਔਰ ਜੀਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ ਉਹ ਤੇ ਨਹੀਂ ਹੱਥ ਚੱਕ ਸਕਦਾ ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ ਸਿੰਗਲ ਵਿੰਡੋ ਤਾਂ ਹਰੇਕ ਆ ਜਾਂਦਾ ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੈ ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98 ਉਹ ਜੁਕੁਨੀ ਵਿੰਡੋ ਨਿਕਲਦੀਆਂ ਸੀ ਵਿੰਡੋ ਤਾਂ ਇੱਕ ਹੋ ਸਕਦੀ ਹੈ ਪਰ ਪੈਨ ਇੱਕ ਹੋਏ ਨਾ ਇੱਕ ਵਾਰੀ ਵਿੰਡੋ ਚੋਂ ਬਾੜ ਕੇ ਫਿਰ ਸਭ ਬੰਦਾ ਫਸਦਾ ਉਹ ਕਹਿੰਦਾ ਨਿਕਣ ਵਾਸਤੇ ਕੋਈ ਵਿੰਡੋ ਪਰ ਰੱਖ ਦਿੰਦੇ ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ ਬਾਹਰ ਨਿਕਲ ਵਾਸਤੇ ਵਿੰਡੋ ਕਿਧਰ ਹੈ ਉਨ ਮੰਦਰ ਬਣ ਨਹੀਂ ਨਾ ਪਵੇ ਉਸ ਪਿੰਡੋਂ ਤੇ ਕੰਮ ਹੋ ਜਾਇਆ ਚੱਕ ਆ ਹੋ ਗਿਆ ਤੇਰਾ ਕੰਮ ਇਹਨਾਂ ਦਾ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ 35 ਨੰਬਰ ਤੇ ਆ ਕੇ ਚਲੋ ਕਰਨ ਐਸੇ ਮੁਲਕ ਚ ਉਹਨਾਂ ਦੇ ਕਾਨੂੰਨ ਨੇ ਅੰਬੈਸੀ ਚਲ ਜਾਓ ਤੁਸੀਂ ਅਮਰੀਕਨ ਵੈਸੀ ਜਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ ਉਥੇ ਕਿਵੇਂ ਸਿਸਟਮ ਹੈ ਜਾਓ ਟੋਕਨ ਲਓ ਬਹਿ ਜਾਓ ਉਹ ਕਹਿੰਗੇ 14 ਨੰਬਰ ਕਮਨ ਵਿੰਡੋ ਨੰਬਰ 7 ਚਲੋ 7 ਤੇ ਚਲੇ ਗਿਆ ਥੋੜਾ 17 17 ਨੰਬਰ ਜੋ ਥੋੜਾ ਬਾਰੀ ਆਈ ਕਮਨ ਵਿੰਡੋ ਨੰਬਰ 9 9 ਤੇ ਜਾਣਿਆ ਉਹ ਕਹਿੰਦਾ ਓਕੇ ਆ ਪਿਆ ਤੇਰਾ ਵੀਜ਼ਾ ਦੇਣਾ ਨਹੀਂ ਦੇਣਾ ਚਲ ਉਹਨਾਂ ਦਾ ਪਰ ਰੂਲ ਤਾਂ ਹੈਗਾ ਨਾ ਇੱਕ ਆਇਆ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜੋ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਰੇ ਖੜੂ ਹਾਟ ਲਾਈਨ ਤੋੜਨ ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕੁਝ ਹੋਰ ਨੂੰ ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਐ ਅਜੀਬ ਹੀ ਆਪਣੀ ਬੁਲਸ ਨੇ ਹੀ ਕਹਿਆ ਹੁਣ ਵੀ ਪਹਿਲੀ ਹੀ ਕੱਟ ਕੇ ਰੱਖਿਆ ਕਰੋ ਚਲਾਨ ਬਸ ਨੰਬਰ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ ਉਹਨੇ ਜਿੰਨੇ ਚਿਰ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ ਉਹੋ ਤੁਸੀਂ ਐ ਕਹਦੇ ਕਰੋ ਉਹ ਹੁਣ ਤਾਂ ਭਰਤਾ ਬਸ ਆਹੀ ਤਰੀਕਾ ਹੋਰ ਤਰੀਕਾ ਹੀ ਕੋਈ ਨਹੀਂ ਉਹਦੀ ਲਾਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾ ਕਰੋ ਗੱਲ ਜੀ ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ ਉਹ ਫਿਰ ਚਲਾਨ ਤੋਂ ਕਹਾਂ ਲਾਲ ਕੁਝ ਕਹਿੰਦੇ ਨਹੀਂ ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ ਥੋੜਾ ਚਲਾਨ ਨਹੀਂ ਹੋਊ ਲੈ ਇਹ ਕੋਈ ਮੁੱਦਾ ਜੀ ਇਹ ਕੋਈ bizness ਹੈ ਇਹ ਕੋਈ ਰੋਡ ਮੈਪ ਹੈ ਉਸ ਗਵੀਰ ਬਦਲ ਕਹੀ ਜਾਂਦਾ ਸੀ ਇੱਕ ਦਿਨ ਕਹਿੰਦਾ ਸਾਡੀ ਸਰਕਾਰ ਵੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਾ ਹੁੰਦੇ ਸੀ ਨੰਬਰ ਹੁਣ ਆ ਜਾਣ ਤੋਂ ਨੰਬਰ ਫੇਰ ਨਾਲ ਲਾਏ ਲੈ ਇਹ bizness ਹੈ ਜੀ ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ ਚਾਈਨਾ ਨਾਲ ਜਾਪਾਨ ਨਾਲ ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ ਚ ਹੀ ਲੱਗੇ ਹੋਏ ਆ ਮੇਰਾ ਚਲਾਨ ਜੀ ਮੇਰਾ ਹਾਜੀ ਆਪਾਂ ਗਲਤੀਆਂ ਕਾ ਕਰਦੇ ਚਲਾਨ ਕਿਉਂ ਹੋ ਜੂਗਾ ਕਿਵੇਂ ਹੋ ਜੂਗਾ ਚਲਾਨ ਆਪਣੇ ਦੇਖ ਲਓ ਤੁਸੀਂ ਕਿੰਨਾ ਚਲੋ ਹੁਣ ਤਾਂ ਆਪਣੇ ਪੰਜਾਬ ਚ ਵੀ ਇਦਾਂ ਕਰ ਲਿਆ ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋ ਹੋਊਗੀ ਉਧਰੋਂ ਖਰੜਾ ਆ ਕੇ ਤਾਂ ਕੰਬਣ ਲੱਗ ਜਾਂਦੇ ਸੀ ਵੀ ਅੱਗੇ ਜਾਣਾ ਔਖਾ ਹੋਊਗਾ ਜੀ ਚੰਡੀਗੜ੍ਹ ਹੈ ਜੀ ਉਹ ਚੰਡੀਗੜ੍ਹ ਦੇ ਕਿਹੜੇ ਕੋਈ ਕੁੱਟਦੇ ਮਾਰਦੇ ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ ਆਪਣੇ ਕੋਲ ਹੈ ਹੀ ਡੰਡੇ ਹੁੰਦੇ ਆ ਇਹਨ ਕੋਲ ਡੰਡੇ ਹੀ ਨਹੀਂ ਇਹਨ ਕੋਲ ਪੈਨ ਹੈ ਉਹ ਬਹੁਤ ਖਤਰਨਾਕ ਹੈ ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ ਹੈ ਕਲਮ ਦੀ ਮਾਰ ਤਾਂ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਾਨ ਤੇ ਲੱਗਦਾ ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉਹਦੇ ਲਾਲਬੱਤੀ ਨਾਲ ਲੰਗਦੇ ਆ ਤਿੰਨ ਦਿਨ ਬਚ ਜਾਂਦੇ ਆਪਣੇ ਡੰਡੇ ਦਾ ਕੀ ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ ਨੀਂਦ ਨਹੀਂ ਪੈਂਦਾ ਹੁਣ ਇਹ ਕਿਹੜੀ ਗੱਲ ਹੈ ਨਾਲੇ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਜੀ ਛੋਟੇ ਹੁੰਦੇ ਨੇ ਮਾਂ ਕੁੱਟਦੀ ਐ ਥੋੜਾ ਜਿਹਾ ਵੱਡੇ ਹੋਏ ਬਾਪੂ ਕੁੱਟਣ ਲੱਗ ਜਾਂਦਾ ਫਿਰ ਜੋ ਆਕਾਂ ਚ ਜਦੋਂ ਖੇਡਦੇ ਆ ਉਹ ਜੋ ਆ ਕੇ ਇੱਕ ਅੱਧਾ ਲਾ ਜਾ ਲਾਜ ਹੁੰਦਾ ਜਾਂ ਆਪਾਂ ਲਾ ਦਿੰਨੇ ਆ ਸਕੂਲ ਭੇਜਦੇ ਨੇ ਮਾਟਰ ਕੁੱਟਣ ਲੱਗ ਜਾਂਦਾ ਕਾਲਜ ਜਾਂਦੇ ਨੇ ਕਲੈਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ ਬਸਾਂ ਨੇ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ ਜਾਂ ਫਿਰ ਕਾਲਜ ਆਪਸ ਵਿੱਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ ਥੋੜੇ ਹੋਰ ਵੱਡੇ ਉਹਨੇ ਪੁਲਿਸ ਕੁੱਟਣ ਲੱਗ ਜਾਂਦੀ ਹੈ ਵਿਆਹ ਹੋਣ ਲਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਦੂਗਾ ਜਵਾਬ ਹੋਏ ਨੇ ਹੋ ਕੁੱਟਣ ਲੱਗ ਜਾਂਦੇ ਨੇ ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ ਤਾਂ ਦੋ ਥੱਪੜਾ ਲਾ ਕੇ ਈ ਗੱਲ ਹੀ ਕਰੀਏ ਪਰ ਆ ਕਲਮ ਨਾ ਚਲਾਈ ਕਲਮ ਦਾ ਜ਼ਮਾਨਾ ਜਨਾਬ ਕਲਮ ਚੱਕੋ ਹੱਥ ਨਾ ਚੱਕੋ ਕਲਮ ਚੱਕੋ ਔਰ ਜੀਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ ਉਹ ਤੇ ਨਹੀਂ ਹੱਥ ਚੱਕ ਸਕਦਾ ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੈ ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98 ਉਹ ਜੁਕੁਨੀਆਂ ਵਿੰਡੋ ਨਿਕਲਦੀਆਂ ਸੀ ਵਿੰਡੋ ਤਾਂ ਇੱਕ ਹੋ ਸਕਦੀ ਹੈ ਪਰ ਪੈਨ ਇੱਕ ਹੋਏ ਨਾ ਇੱਕ ਵਾਰੀ ਵਿੰਡੋ ਚੋਂ ਬਾੜ ਕੇ ਫਿਰ ਸਭ ਬੰਦਾ ਫਸਦਾ ਉਹ ਕਹਿੰਦਾ ਨਿਕਣ ਵਾਸਤੇ ਕੋਈ ਵਿੰਡੋ ਪਰ ਰੱਖ ਦਿੰਦੇ ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ ਬਾਹਰ ਨਿਕਲ ਵਾਸਤੇ ਵਿੰਡੋ ਕਿਧਰ ਉਨ ਮੰਦਰ ਬਣਨੇ ਹੀ ਨਾ ਪਵੇ ਉਸ ਪਿੰਡੋਂ ਤੇ ਕੰਮ ਹੋ ਜਾ ਚੱਕ ਆ ਹੋ ਗਿਆ ਤੇਰਾ ਕੰਮ ਇਹਨਾਂ ਦਾ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ 35 ਨੰਬਰ ਤੇ ਆ ਕੇ ਚਲੋ ਕੰਮ ਐਸੇ ਮੁਲਕ ਚ ਉਹਨਾਂ ਦੇ ਕਾਨੂੰਨ ਨੇ ਅੰਬੈਸੀ ਚਲ ਜਾਓ ਤੁਸੀਂ ਅਮਰੀਕਨ ਐਂਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ ਉਥੇ ਕਿਵੇਂ ਸਿਸਟਮ ਹੈ ਜਾਓ ਟੋਕਨ ਲਓ ਬਹਿ ਜਾਓ ਉਹ ਕਹਿੰਗੇ 14 ਨੰਬਰ ਕਮਨ ਵਿੰਡੋ ਨੰਬਰ 7 ਚਲੋ 7 ਤੇ ਚਲੇ ਜਾ ਥੋੜਾ 17 17 ਨੰਬਰ ਜੋ ਥੋੜਾ ਬਾਰੀ ਆਈ ਕਮਨ ਬਿੰਡੋ ਨੰਬਰ 9 9 ਤੇ ਜਾਣਿਆ ਉਹ ਕਹਿੰਦਾ ਓਕੇ ਆ ਪਿਆ ਤੇਰਾ ਵੀਜ਼ਾ ਦੇਣਾ ਨਹੀਂ ਦੇਣਾ ਚਲ ਉਹਨਾਂ ਦਾ ਪਰ ਰੂਲ ਤਾਂ ਹੈਗਾ ਨਾ ਇੱਕ ਐ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜੋ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਰੇ ਖੜੂ ਹਟ ਲਾਈਨ ਤੋੜਨ ਲਾਈਨ ਤੋੜਨ ਦਾ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕੁਝ ਹੋਰ ਨੂੰ ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ ਅਜੇ ਵੀ ਆਪਣੇ ਬੁੱਲਸ ਨੇ ਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ ਬਸ ਨੰਬਰ ਜਿੰਨੇ ਚਾਚੇ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ ਉਹਨੇ ਜਿੱਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ ਉਹ ਹੋ ਤੁਸੀਂ ਐ ਕਹਦੇ ਹੋ ਹੁਣ ਤਾਂ ਭਰਤਾ ਬਸ ਆਹੀ ਤਰੀਕਾ ਹੋਰ ਤਰੀਕੇ ਕੋਈ ਨਹੀਂ ਉਹਦੀ ਲਾਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾ ਕਰੋ ਗੱਲ ਜੀ ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ ਉਹ ਫਿਰ ਚਲਾਨ ਤੋਂ ਕਹਾਂ ਲਾਲ ਕੁਝ ਕਹ ਕਹਿੰਦੇ ਨਹੀਂ ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ ਤੁਹਾਡੇ ਚਲਾਨ ਨਹੀਂ ਹੋਊ ਲੈ ਇਹ ਕੋਈ ਮੁੱਦਾ ਜੀ ਇਹ ਕੋਈ ਵਿਜ਼ਨ ਹੈ ਇਹ ਕੋਈ ਰੋਡ ਮੈਪ ਹੈ ਉਸ ਗਵੀਰ ਬਦਲ ਕਹੀ ਜਾਂਦਾ ਸੀ ਇੱਕ ਦਿਨ ਕਹਿੰਦਾ ਸਾਡੀ ਸਰਕਾਰ ਵਿੱਚ ਦੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਓ ਲੈ ਇਹ ਵਿਜ਼ਨ ਹੈ ਜੀ ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ ਚਾਈਨਾ ਨਾਲ ਜਾਪਾਨ ਨਾਲ ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ ਚ ਲੱਗੇ ਹੋਏ ਆ ਮੇਰਾ ਚਲਾਨ ਜੀ ਮੇਰਾ ਹਾਜੀ ਆਪਾਂ ਗਲਤੀਆਂ ਕਾ ਕਰਦੇ ਚਲਾਨ ਕਿਉਂ ਹੋ ਜੂਗਾ ਕਿਵੇਂ ਹੋ ਜੂਗਾ ਚਲਾਨ ਆਪਣੇ ਦੇਖ ਲਓ ਤੁਸੀਂ ਕਿੰਨਾ ਚਲੋ ਹੁਣ ਤਾਂ ਆਪਣੇ ਪੰਜਾਬ ਚ ਵੀ ਇਦਾਂ ਕਰ ਲਿਆ ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋ ਹੋਊਗੀ ਉਧਰੋਂ ਖੜੜਾ ਕੇ ਆ ਤਾਂ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋਊਗਾ ਜੇ ਚੰਡੀਗੜ੍ਹ ਆਈ ਉਹ ਚੰਡੀਗੜ੍ਹ ਦੇ ਕਿਹੜੇ ਕੋਈ ਕੁੱਟ ਦੇ ਮਾਰਦੇ ਡੰਡੇ ਹੀ ਨਹੀਂ ਨੇ ਇਹਨਾਂ ਕੋਲ ਤਾਂ ਆਪਣੇਆਂ ਕੋਲ ਹੈ ਹੀ ਡੰਡੇ ਹੁੰਦੇ ਆ ਇਹਨਾਂ ਕੋਲ ਡੰਡੇ ਹੀ ਨਹੀਂ ਇਹਨਾਂ ਕੋਲ ਪੈਨ ਹੈ ਉਹ ਬਹੁਤ ਖਤਰਨਾਕ ਹੈ ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ ਹੈ ਕਲਮ ਦੀ ਮਾਰ ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ ਫਿਰ ਸਾਰਾ ਦਿਨ ਇੱਥੇ ਚਲਾਣ ਭੁਗਤਣ ਤੇ ਲੱਗਦਾ ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉੱਦੇ ਲਾਲ ਬੱਤੀ ਨਾਲ ਲੰਗਦੇ ਆ ਤਿੰਨ ਦਿਨ ਬਚ ਜਾਂਦੇ ਆਪਣੇ ਡੰਡੇ ਦਾ ਵੀ ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ ਨੀਂਦ ਨਹੀਂ ਪੈਂਦਾ ਹੁਣ ਕਿਹੜੀ ਗੱਲ ਹੈ ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਹੈ ਜੀ ਛੋਟੇ ਹੁੰਦੇ ਨੇ ਮਾਂ ਕੁੱਟਦੀ ਹੈ ਥੋੜੇ ਜਿਹਾ ਵੱਡੇ ਹੋਏ ਬਾਪੂ ਕਟਣ ਲੱਗ ਜਾਂਦਾ ਫਿਰ ਜੁਆਕਾਂ ਚ ਜਦੋਂ ਖੇਡਦੇ ਆ ਉਹ ਜੁਆਕ ਇੱਕ ਅੱਧਾ ਲਾ ਜਾਂ ਲਾ ਦਿੰਦੇ ਆ ਆਪਾਂ ਲਾ ਦਿੰਨੇ ਆ ਸਕੂਲ ਭੇਜਦੇ ਨੇ ਮਾਟਰ ਕੁੱਟਣ ਲੱਗ ਜਾਂਦਾ ਕਾਲਜ ਜਾਂਦੇ ਆ ਕਲੈਕਟਰ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ ਬਸਾਂ ਨੇ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ ਜਾਂ ਫਿਰ ਕਾਲਜ ਆਪਸ ਵਿੱਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ ਥੋੜੇ ਹੋਰ ਵੱਡੇ ਉਹਨੇ ਫਿਰ ਕੁੱਟਣ ਲੱਗ ਜਾਂਦੀ ਹੈ ਵਿਆਹ ਹੋਣ ਲਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਹ ਦੁਗਾਂ ਜਵਾਬ ਹੋ ਜਾਂਦੇ ਨੇ ਉਹ ਕੁੱਟਣ ਲੱਗ ਜਾਂਦੇ ਨੇ ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ ਤਾਂ ਦੋ ਥੱਪੜਾਂ ਨਾਲ ਕਿਹੜੀ ਗੱਲ ਹੀ ਕਰੀ ਪਰ ਆ ਕਲਮ ਨਾ ਚਲਾਈ ਕਲਮ ਦਾ ਜ਼ਮਾਨਾ ਜਨਾਬ ਕਲਮ ਚੱਕੋ ਹੱਥ ਨਾ ਚੱਕੋ ਕਲਮ ਚੱਕੋ ਔਰ ਜੀਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ ਉਹ ਤੇ ਨਹੀਂ ਹੱਥ ਚੱਕਦਾ ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ